ਤੁਸੀਂ ਕੁਲਫੀ ਗਰਮਾ ਗਰਮ ਵੇਚੀ ਸੀ। ਤੁਸੀਂ ਮਾਸਟਰਾਂ ਤੇ ਵੀ ਬੜੇ ਵਿਅੰਗ ਕੱਸੇ ਆ। ਤੁਸੀਂ ਨਿੱਕਰ ਪਾ ਕੇ ਪੰਜਾਬ ਪੁਲਿਸ ਦੇ ਵੀ ਰੋਲ ਬੜੇ ਪਲੇ ਕੀਤੇ ਆ। ਤੁਸੀਂ ਪੰਜਾਬ ਪੁਲਿਸ ਦੇ ਉੱਤੇ ਵੱਖ-ਵੱਖ ਤਰ੍ਹਾਂ ਦੀ ਤੁਹਾਡੀਆਂ ਟਿੱਪਣੀਆਂ ਨਿੱਕਰ ਪਾ ਕੇ ਆਉਂਦੀਆਂ ਰਹੀਆਂ। ਤੁਸੀਂ ਝੰਡਾ ਅਮਲੀ ਵੀ ਬਣਦੇ ਰਹੇ, ਪਰ ਤੁਸੀਂ ਮੁੱਖ ਮੰਤਰੀ ਪੰਜਾਬ ਬਣ ਗਏ, ਪਰ ਤੁਹਾਡੇ ਕਿਰਦਾਰ ਦੇ ਵਿੱਚ ਫਰਕ ਕੋਈ ਨਹੀਂ ਆ। ਉਦੋਂ ਵੀ ਕੰਮ ਭੰਡਾਂ ਵਾਲਾ ਤੇ ਹੁਣ ਵੀ ਕੰਮ ਭੰਡਾਂ ਵਾਲਾ। ਫਰਕ ਉਦੋਂ ਵੀ ਇਦਾਂ ਦਾ ਹੀ ਤੇ ਫਰਕ ਅੱਜ ਵੀ ਉਦਾਂ ਦਾ ਹੀ। ਕਿਸੇ ਫੈਸਲੇ ਦੇ ਉੱਤੇ ਸਾਰਥਕਤਾ ਦੇਣ ਦੀ ਜੁਰਤ ਇਸ ਸੂਬੇ ਦੇ ਮੁੱਖ ਮੰਤਰੀ ਦੇ ਕੋਲ ਨਹੀਂ। ਜੋ ਕੱਲ ਬੀਤ ਗਿਆ, ਅਸੀਂ ਇੱਥੇ ਵੱਡਾ ਜੇਰਾ ਕਰਕੇ ਜਰ ਲਿਆ। ਮੁੱਖ ਮੰਤਰੀ ਸਾਹਿਬ, ਜਿੱਦਣ ਅਸੀਂ ਕੀਤਾ ਥੋਥੋਂ ਜਰਿਆ ਨਹੀਂ। ਇਹ ਸਾਫ਼ ਜੀ, ਅਸੀਂ ਜਰ ਲਿਆ। ਅਸੀਂ ਵੱਡਾ ਜਿਗਰਾ ਰੱਖ ਕੇ ਆ ਤੁਹਾਡੇ ਪ੍ਰਸ਼ਾਸਨ ਦੇ ਵਿਹੜੇ ਦੇ ਵਿੱਚ ਇੰਨੇ ਅਨੁਸ਼ਾਸਨ ਦੇ ਨਾਲ ਬੈਠੇ ਆ ਕਿ ਜੇ ਸਾਡਾ ਭਾਊ ਇੱਥੋਂ ਉੱਠ ਕੇ ਜਾਊਗਾ ਤੇ ਤੁਹਾਡਾ ਪੱਤਾ ਵੀ ਇੱਕ ਜਿਹੜਾ ਕਿਸੇ ਦਰਖਤ ਦਾ ਹਿੱਲਦਾ ਨਹੀਂ। ਅਸੀਂ ਦੋ ਦੋ ਮਹੀਨੇ ਇਸ ਦਫ਼ਤਰ ਦੇ ਵਿੱਚ ਬੈਠੇ ਰਹੇ ਹਾਂ। ਕੋਈ ਦਫ਼ਤਰ ਦਾ ਅਧਿਕਾਰੀ ਕਹਿ ਦੇ ਕਿ ਇੱਕ ਫੁੱਲ ਵੀ ਜਿਹੜਾ ਸੀ ਇਸ ਕਿਆਰੀ ਦੇ ਵਿੱਚੋਂ ਜਥੇਬੰਦੀ ਪੱਟ ਕੇ ਲੈ ਗਈ ਜਾਂ ਉਹਨਾਂ ਨੇ ਪੱਟ ਕੇ ਸੁੱਟ ਦਿੱਤਾ। ਅਸੀਂ ਤੁਹਾਡੇ ਦਫ਼ਤਰ ਚ ਆਉਂਦੇ ਆ, ਅਸੀਂ ਆਪ ਦੀਆਂ ਭੈਣਾਂ ਨੂੰ ਬਾਹਰ ਅੰਦਰ ਜਾਣ ਵਾਸਤੇ ਦਫ਼ਤਰ ਤੋਂ ਬਾਹਰ ਦਾ ਰਸਤਾ ਵਿਖਾਉਂਦੇ ਆ। ਤੁਸੀਂ ਆ ਤਾਲੇ ਲਾ ਕੇ ਬੈਠ ਜਾਂਦੇ ਹੋ ਉਹਨਾਂ ਇਮਾਰਤਾਂ ਨੂੰ ਜਿਹੜੀਆਂ ਇਮਾਰਤਾਂ ਸਾਡੀਆਂ। ਤੁਸੀਂ ਇਹਦੇ ਵਿੱਚ ਪਬਲਿਕ ਸਰਵੈਂਟ ਬਣ ਕੇ ਬੈਠੇ ਹੋ। ਇਹ ਸਾਡੀਆਂ ਇਮਾਰਤਾਂ, ਇਹ ਸਾਡੇ ਟੈਕਸ ਨਾਲ ਚੱਲਦੀਆਂ, ਸਾਡੀ ਚਮੜੀ ਨੂੰ ਛਿੱਲ ਕੇ ਚੱਲਦੀਆਂ, ਸਾਡਾ ਖੂਨ ਪੀ ਕੇ ਤੁਹਾਡੀਆਂ ਤਨਖਾਹਾਂ ਬਣਦੀਆਂ। ਇਸ ਇਮਾਰਤਾਂ ਦੇ ਤੁਸੀਂ ਕੁਝ ਨਹੀਂ ਲੱਗਦੇ। ਇਹ ਸਾਫ਼ ਜੋ ਹੋ ਗਿਆ ਕੋਈ ਗਮ ਨਹੀਂ, ਕਿਤੇ ਮਨ 'ਚ ਮਾੜਾ ਜਿਹਾ ਗਿਲਾ ਵੀ ਨਹੀਂ ਰੱਖਣਾ। ਮੇਰੇ ਕੁਝ ਆਗੂ ਤੱਤਾ ਭਾਰਾ ਵੀ ਬੋਲ ਗਏ ਹੋਣਗੇ ਖਾਕੀ ਵਾਸਤੇ, ਮੈਂ ਨਹੀਂ ਬੋਲਦਾ, ਮੈਂ ਨਹੀਂ ਬੋਲਦਾ, ਕਿਉਂਕਿ ਮੈਨੂੰ ਇਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਬੇਬਸੀ ਨਜ਼ਰ ਆਉਂਦੀ ਆ, ਉਹ ਬੇਬਸੀ ਮੈਂ ਪੜ੍ਹਦਾ ਆ ਕਿ ਇਹ ਕਿੰਨੇ ਕੁ ਬੇਬਸ ਲੋਕ। ਇਹਨਾਂ ਦੇ ਚਿਹਰੇ ਦੇ ਉੱਤੇ ਇਹਨਾਂ ਦੀਆਂ ਅੱਖਾਂ ਦੀ ਜਿਹੜੀ ਰੋਸ਼ਨੀ ਆ, ਜਿਹੜੇ ਹਿਸਾਬ ਨਾਲ ਉਹ ਚੁੰਧਿਆਈ ਹੋਈ ਆ, ਉਹਦੇ ਤੋਂ ਸਾਨੂੰ ਸਾਫ਼ ਪਤਾ ਲੱਗਦਾ ਕਿ ਇਹਨਾਂ ਦੇ ਹੱਥ ਪੱਲੇ ਵਿਚਾਰਿਆਂ ਦੇ ਕੁਝ ਨਹੀਂ। ਇਹਨਾਂ ਨੂੰ ਜੇ ਕਹਿੰਦੇ ਨੇ ਡਾਂਗ ਚੁੱਕ ਲਓ, ਇਹ ਚੁੱਕ ਲੈਂਦੇ ਨੇ। ਜੇ ਕਹਿਣ ਆਪਣੇ ਸਾਥੀ ਦੇ ਮਾਰ ਦੋ, ਇਹ ਆਪਣੇ ਸਾਥੀ ਦੇ ਵੀ ਮਾਰ ਦਿੰਦੇ।
ਇਹ ਹੁਕਮ ਦੇ ਬੱਝੇ ਹੋਏ ਨੇ। ਅਸੀਂ ਇਹਨਾਂ ਨੂੰ ਕੋਈ ਗਲਤ ਸ਼ਬਦ ਬੋਲ ਜਾਈਏ ਜਾਂ ਕੋਈ ਇਹਨਾਂ ਦੇ ਪਰਿਵਾਰਾਂ ਪ੍ਰਤੀ ਬੋਲੀਏ, ਸਾਨੂੰ ਇੱਕ ਜਥੇਬੰਦਕ ਢਾਂਚੇ ਦੇ ਵਿੱਚ ਜਿਹਦੇ 'ਚ ਅਸੀਂ ਬੱਝੇ ਹਾਂ, ਸਾਨੂੰ ਸ਼ੋਭਾ ਨਹੀਂ ਦਿੰਦਾ। ਇਹ ਭਾਵੇਂ ਸਾਡੀ ਮਾਂ ਦੀ, ਸਾਡੀ ਭੈਣ ਦੀ ਤੇ ਸਾਡੀ ਕੁੜੀ ਦੀ ਜੋ ਮਰਜ਼ੀ ਸਾਨੂੰ ਕਹੀ ਜਾਣ, ਉਹ ਇਹਦੇ ਨਾਲ ਇਹਨਾਂ ਦੇ ਰੈਂਕ ਵੱਧਦੇ ਨੇ, ਸਾਡੇ ਨਹੀਂ ਵੱਧਦੇ। ਇਹਨਾਂ ਦੀ ਮਾਂ ਸਾਡੀ ਮਾਂ, ਇਹਨਾਂ ਦੇ ਘਰ ਚੋਂ ਪਤਨੀ ਸਾਡੇ ਲਈ ਸਤਿਕਾਰਯੋਗ, ਇਹਨਾਂ ਦੀ ਧੀ ਮਸਾਣੀਆਂ ਦੀ ਧੀ, ਇਹਨਾਂ ਦੀ ਭੈਣ ਮੇਰੇ ਪੁੱਤ ਦੀ ਭੈਣ। ਅਸੀਂ ਇਦਾਂ ਦਾ ਕ੍ਰਾਈਟੇਰੀਆ ਰੱਖ ਕੇ ਜਥੇਬੰਦੀ 'ਚ ਕੰਮ ਕਰਨ ਵਾਲੇ ਲੋਕ ਹਾਂ। ਅਜੇ ਤੁਸੀਂ ਸਾਨੂੰ ਪਰਖਿਆ ਨਹੀਂ। ਕੱਲ ਤੁਸੀਂ ਪਰਖ ਦੀ ਘੜੀ ਦੇ ਵਿੱਚੋਂ ਸਾਨੂੰ ਲੰਘਾਇਆ, ਤੁਸੀਂ ਪੂਰਾ ਤਸ਼ੱਦਦ ਕੀਤਾ ਉੱਥੇ, ਤੁਹਾਡੀ ਸਰਕਾਰ ਨੇ ਕੀਤਾ, ਤੁਸੀਂ ਕਿਉਂ ਕੀਤਾ? ਜੇ ਕਿਸੇ ਨੇ ਸੀ ਕੀਤੀ ਹੋਵੇ ਜਾਂ ਤੁਹਾਡੇ ਮੋਹਰੇ ਤਰਲਾ ਮਾਰਿਆ ਹੋਵੇ ਕਿ ਭਾਊ ਏਦਾਂ ਨਾ ਕਰੋ, ਸਾਡੀ ਜਾਨ ਨਿਕਲ ਜਾਣੀ ਹੈ, ਤਾਂ ਸਾਨੂੰ ਵੀਡੀਓ ਦਿਖਾ ਦਿਓ। ਸਾਡਾ ਲੱਖਾਂ ਰੁਪਈਆਂ ਦਾ ਸਮਾਨ ਸ਼ੰਭੂ ਤੋਂ ਲੋਕ ਇਸ ਤਰ੍ਹਾਂ ਲੈ ਕੇ ਜਾ ਰਹੇ ਨੇ ਜਿਵੇਂ ਸੇਬਾਂ ਵਾਲਾ ਕਹਿੰਦੇ ਕਿਤੇ ਟਰੱਕ ਪਲਟ ਗਿਆ ਸੀ ਤੇ ਲੋਕ ਸੇਬ ਲੈ ਗਏ ਸੀ। ਇਸ ਤਰੀਕੇ ਦੀ ਲੁੱਟ ਸ਼ੰਭੂ ਦੀ ਧਰਤੀ ਤੇ ਹੁੰਦੀ ਪਈ ਆ। ਸਾਡੀਆਂ ਸੱਤ ਟਰਾਲੀਆਂ, ਸੱਤ ਟਰਾਲੀਆਂ ਸਾਡੀਆਂ ਹੁਣ ਤੱਕ ਗੁੰਮ ਹੋ ਗਈਆਂ, ਸੱਤ ਟਰਾਲੀਆਂ। ਅਸੀਂ ਲਾਗਲੇ ਪਿੰਡਾਂ ਤੋਂ ਲੋਕ ਭੇਜੇ ਕਿ ਜਾ ਕੇ ਸਾਡੇ ਸਮਾਨ ਦੀ ਰਾਖੀ ਕਰੋ, ਅਸੀਂ ਪਾਉ ਕੱਲ ਦਿਨ ਚੜ੍ਹਦੇ ਤੱਕ ਨਹੀਂ ਤੇ ਪਰਸੋਂ ਤੱਕ ਆ ਜਾਂਗੇ। ਉਹਨਾਂ ਲੋਕਾਂ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ। ਰਿਕਾਰਡ ਕਰੋ, ਤੁਸੀਂ ਆਪਣੇ ਅਧਿਕਾਰੀਆਂ ਨੂੰ ਰਿਪੋਰਟ ਦੇਣੀ ਆ। ਉਹਨਾਂ ਤੇ ਲਾਠੀ ਚਾਰਜ ਕੀਤਾ ਗਿਆ। ਮਰਦਾਪੁਰ ਤੇ ਧਨੇਰਸੀ ਦੇ ਤਿੰਨ ਨੌਜਵਾਨ ਰਜਿੰਦਰਾ ਪਟਿਆਲਾ ਦੇ ਵਿੱਚ ਦਾਖਲ ਨੇ, ਤਿੰਨਾਂ ਨੂੰ ਟਾਂਕੇ ਲੱਗੇ। ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਇਹਨਾਂ ਦੇ ਸਮਾਨ ਦੀ ਰਾਖੀ ਨਹੀਂ ਕਰਨੀ। ਇੱਕ ਪੱਤਰਕਾਰ ਭਾਈਚਾਰੇ ਨੇ ਇੱਕ ਫੋਟੋ ਚਲਾਈ ਆ। ਉਹ ਭਰਾਵੋ, ਸਾਡੀ ਤੁਹਾਨੂੰ ਵੀ ਬੇਨਤੀ ਆ, ਤੁਸੀਂ ਸਾਡੇ ਭਰਾ ਖੜੇ ਹੋ, ਇਹੋ ਜਿਹਾ ਟੀਵੀ ਚੈਨਲਾਂ ਤੇ ਵੇਖ ਕੇ ਅਸੀਂ ਸ਼ਰਮ ਨਾਲ ਮਰ ਗਏ ਆ। ਮੁਲਾਜ਼ਮ ਸਾਡੀਆਂ ਚਾਦਰਾਂ 'ਚ ਲਪੇਟ ਕੇ ਸਿਲੰਡਰ ਗੱਡੀਆਂ 'ਚ ਰੱਖਦੇ ਪਏ। ਸਿਲੰਡਰ ਵੀ ਸਾਡਾ, ਚਾਦਰ ਵੀ ਸਾਡੀ, ਤੇ ਲਪੇਟ ਲਪੇਟ ਕੇ ਤੇ ਮੁਲਾਜ਼ਮ ਵੀ ਸਾਡੇ ਤੇ ਗੱਡੀ ਵੀ ਪੰਜਾਬ ਸਰਕਾਰ ਦੀ, ਤੇ ਗੱਡੀਆਂ ਦੇ ਵਿੱਚ ਸਿਲੰਡਰ ਰੱਖਦੇ ਪਏ ਆ। ਸੁਨੇਹਾ ਭੇਜੋ ਐਸਐਸਪੀ ਨਾਨਕ ਸਿੰਘ ਨੂੰ, ਉਹਨਾਂ ਨੂੰ ਕਹੋ ਜੇ ਲੋੜ ਆ ਤੇ ਅਸੀਂ ਏਦਾਂ ਦੇ ਜਾਂਦੇ ਆ, ਇਸ ਵਰਦੀ ਨੂੰ ਦਾਗ ਨਾ ਲਵਾਇਓ। ਜੇ ਚਾਹੀਦੇ ਨੇ ਅਸੀਂ ਸਮਾਨ ਛੱਡ ਜਾਂਦੇ ਹਾਂ, ਤੁਸੀਂ ਸਾਥੋਂ ਮੰਗ ਲਓ, ਅਸੀਂ ਏਸੀ ਵੀ ਤੁਹਾਨੂੰ ਦਾਨ ਕਰ ਦਿੰਨੇ ਆ, ਅਸੀਂ ਤੁਹਾਨੂੰ ਸਿਲੰਡਰ ਵੀ ਦੇ ਦਿੰਨੇ ਆ, ਅਸੀਂ ਤੁਹਾਨੂੰ ਫਰਿੱਜਾਂ ਵੀ ਦੇ ਦਿੰਨੇ ਆ। ਜਿਹੜੀ ਜਿਹੜੀ ਚੀਜ਼ ਚਾਹੀਦੀ ਹੈ ਐਸਐਸਪੀ ਨਾਨਕ ਸਿੰਘ ਸਾਨੂੰ ਲਿਖ ਕੇ ਦੇ ਦੇਣ, ਅਸੀਂ ਉਹਨਾਂ ਦੇ ਦਫ਼ਤਰੇ ਛੱਡ ਆਉਂਦੇ ਆ। ਪਰ ਆਹ ਵਰਤਾਰਾ ਜਿਹੜਾ ਸ਼ੰਭੂ ਦੀ ਧਰਤੀ ਤੇ ਵਰਤਾ ਰਹੇ ਹੋ, ਇਹਦੇ ਤੋਂ ਬਾਅਦ ਆ ਜਾਓ, ਇਹ ਮਾੜੀ ਗੱਲ ਹੈ।
ਸੀਆਈਡੀ ਖੜੀ ਆ ਇਸ ਗੱਲ ਵਾਸਤੇ ਕਿ ਅਸੀਂ ਇੱਥੇ ਸਾਡਾ ਏਜੰਡਾ ਕੀ ਆ। ਮੈਂ ਏਜੰਡਾ ਸਪਸ਼ਟ ਕਰਦਾ। ਸਾਡਾ ਸਭ ਤੋਂ ਪਹਿਲਾ ਏਜੰਡਾ ਸਰਦਾਰ ਸਰਵਣ ਸਿੰਘ ਪੰਧੇਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਲਗਭਗ ਹੁਣ ਗ੍ਰਿਫਤਾਰ ਹੋਇਆ ਚੌਵੀ ਪੱਚੀ ਘੰਟੇ ਦਾ ਸਮਾਂ ਹੋ ਗਿਆ। ਨਾ ਸਾਨੂੰ ਉਹਨਾਂ ਦੇ ਥਾਂ ਟਿਕਾਣੇ ਦਾ ਪਤਾ, ਨਾ ਸਾਨੂੰ ਉਹਨਾਂ ਨੂੰ ਮਿਲਣ ਦਿੱਤਾ ਗਿਆ। ਇਹ ਉਹ ਆਗੂ ਨੇ ਜਿੰਦਾ ਇੱਕ ਸੌ ਚੌਦਵੇਂ ਦਿਨ ਚ ਮਰਨ ਵਰਤਾ ਇੱਕ ਦਾ, ਤੇ ਦੂਜਾ ਭਾਊ ਜਿਹੜਾ ਸਾਡਾ ਉਹਨੇ ਛੇ ਕਨਾਲ ਵਾਸਤੇ ਪਰਿਵਾਰ ਵਾਰ ਛੱਡੇ। ਉਹ ਛੇ ਕਨਾਲ ਦਾ ਮਾਲਕ ਆ, ਉਹਦੀ ਕੁੱਲ ਜ਼ਮੀਨ ਤੇ ਉਹਦੀ ਪ੍ਰਾਪਰਟੀ ਜਿਹੜੀ ਆ ਛੇ ਕਨਾਲ। ਮੇਰੇ ਆਗੂ ਦੇ ਘਰ ਨੂੰ ਦੋ ਬੋਰੀਆਂ ਸੀਮਟ ਲੱਗਾ, ਮੈਨੂੰ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ, ਦੋ ਬੋਰੀਆਂ। ਉਹ ਦੋ ਬੋਰੀਆਂ ਸੀਮਟ ਉਸ ਭਾਊ ਦੇ ਗੇਟਾਂ ਦੇ ਥੰਮਲਿਆਂ ਨੂੰ ਲੱਗਾ। ਇੱਕ ਥੰਮ ਨੂੰ ਇੱਕ ਬੋਰੀ ਲੱਗੀ ਤੇ ਦੂਜੇ ਥੰਮ ਨੂੰ ਦੂਜੀ ਲੱਗੀ। ਉਹਦੇ ਤਿੰਨ ਕਮਰੇ ਗਾਰੇ ਦੀ ਚੁਨਾਈ ਵਾਲੇ ਨੇ ਤੇ ਬਾਲਿਆਂ ਦੀ ਛੱਤ ਥੱਲੇ ਉਹ ਬੰਦਾ ਤਿੰਨ ਪੱਗਾਂ ਦੇ ਨਾਲ ਆਪਣੀ ਜ਼ਿੰਦਗੀ ਕੱਢ ਗਿਆ, ਜਿਨ੍ਹਾਂ ਨੂੰ ਇਹ ਕਦੇ ਆਤੰਕਵਾਦੀ, ਕਦੇ ਉਗਰਵਾਦੀ, ਕਦੇ ਨਕਸਲਵਾਦੀ ਤੇ ਕਦੇ ਦੇਸ਼ ਧਰੋਹੀ ਦੇ ਨਾਂ ਦਿੰਦੇ। ਸਾਨੂੰ ਉਹਨਾਂ ਬਾਰੇ ਪਤਾ ਨਹੀਂ। ਪੰਜਾਬ ਸਰਕਾਰ ਹੀਲਾ ਕਰਕੇ ਸਾਡੀ ਉਹਨਾਂ ਨਾਲ ਮੁਲਾਕਾਤ ਕਰਾਈ। ਸਾਡਾ ਸਾਡੀ ਪਹਿਲੀ ਆ, ਇਹ ਸਾਡਾ ਪਹਿਲਾ ਏਜੰਡਾ, ਸਾਡੀ ਉਹਨਾਂ ਦੇ ਨਾਲ ਮੁਲਾਕਾਤ ਕਰਾਏ, ਪੰਜਾਬ ਪੱਧਰ ਦੇ ਉੱਤੇ ਗੱਲ ਕਰ ਲੈਣ ਉਹ ਸਾਡੇ ਕਿੱਥੇ ਨੇ, ਉਹਨਾਂ ਦੀ ਰਿਹਾਈ ਦਾ ਪ੍ਰਬੰਧ, ਉਹਨਾਂ ਦੇ ਮਿਲਣ ਦਾ ਪ੍ਰਬੰਧ। ਦੂਜੀ ਗੱਲ, ਜਿਹੜੇ ਸਾਡੇ ਆਗੂ ਤੁਸੀਂ ਪਿੰਡਾਂ ਚੋਂ ਚੁੱਕੇ ਆ, ਜਿਹੜੇ ਸਾਡੇ ਆਗੂ ਤੁਸੀਂ ਸਵੇਰੇ ਇੱਥੋਂ ਧਰਨੇ ਚੋਂ ਚੁੱਕੇ ਆ, ਜਿਨ੍ਹਾਂ ਦੇ ਵਿੱਚੋਂ ਸਾਡਾ ਇੱਕ ਆਗੂ ਰਾਤ ਦੇ ਗਿਆਰਾਂ ਵਜੇ ਦਾ ਚੁੱਕਿਆ, ਨਿਸ਼ਾਨ ਸਿੰਘ ਚਾਹਲ, ਨਿਸ਼ਾਨ ਸਿੰਘ ਮੇੜੇ, ਉਹ ਆਗੂ ਜਿਹੜੇ ਨੇ ਸਾਡੇ ਦੂਜੇ ਦਰਜੇ ਵਾਲੇ ਜਿਹੜੇ ਨੇ ਉਹ ਸਾਡੇ ਵਿੱਚ ਲਿਆਂਦੇ ਜਾਣੇ, ਸਾਨੂੰ ਇੱਥੇ ਚਾਹੀਦੇ। ਇਹ ਦੂਸਰੀ ਗੱਲ। ਸਾਡੀ ਤੀਸਰੀ ਗੱਲ ਤੁਹਾਡੇ ਨਾਲ ਸਪਸ਼ਟ ਆ ਕਿ ਸ਼ੰਭੂ ਤੇ ਖਨੌਰੀ ਤੇ ਸਾਡਾ ਸਮਾਨ ਜਿਹੜਾ ਉਹ ਕਰੋੜਾਂ ਰੁਪਈਆਂ ਦਾ ਖੜਾ, ਜਿਹਦੇ ਵਿੱਚੋਂ ਲਗਾਤਾਰ ਪੰਜਾਬ ਸਰਕਾਰ ਲੁੱਟ ਦਾ ਮਾਲ ਸਮਝ ਕੇ ਲਾਗਲੇ ਪਿੰਡਾਂ ਦੇ ਲੋਕਾਂ ਨੂੰ ਚੁਕਾ ਰਹੀ ਆ ਜਾਂ ਆਪ ਚੁੱਕ ਰਹੀ ਆ, ਉਹਦੇ ਅਧਿਕਾਰੀ ਚੁੱਕ ਰਹੇ ਨੇ। ਸਾਡੇ ਹੋਏ ਨੁਕਸਾਨ ਦੀ ਪੂਰਤੀ ਦੇ ਸੰਬੰਧੀ ਵੀ ਸਾਡੇ ਨਾਲ ਗੱਲ ਸਪਸ਼ਟ ਹੋ ਜਾਵੇ ਕਿ ਉੱਥੇ ਬਣਦਾ ਕੀ ਪਿਆ, ਉਹਦੇ ਤੇ ਸਾਡੀ ਗੱਲ ਕਲੀਅਰ ਹੋਣੀ ਚਾਹੀਦੀ ਹੈ। ਅਗਲੀ ਗੱਲ, ਜਿਹੜਾ ਸਾਡਾ ਧਰਨਾ ਅੱਜ ਸਵੇਰੇ, ਉਹ ਜਿਵੇਂ ਕਹਿੰਦੇ ਨੇ ਨਾ ਕਿ ਵਗਦੀ ਗੰਗਾ 'ਚ ਤੂੰ ਵੀ ਹੱਥ ਧੋ ਲੈ, ਜਦੋਂ ਗੁਰਦਾਸਪੁਰ ਪ੍ਰਸ਼ਾਸਨ ਨੂੰ ਪਤਾ ਲੱਗਾ ਕਿ ਰਾਤ ਦਾ ਸ਼ੰਭੂ ਤੇ ਖਨੌਰੀ ਦੇ ਵਿੱਚ ਬਹੁਤ ਵੱਡਾ ਕੰਮ ਹੋ ਗਿਆ, ਇਹਨਾਂ ਨੇ ਸੋਚਿਆ ਕਿ ਚੱਲ ਗੁਰਦਾਸਪੁਰ ਵਾਲਾ ਕੋਈ ਰਹਿ ਨਾ ਜਾਵੇ ਜਿਹਦੇ ਮੋਢੇ ਤੇ ਤਾਰਾ ਨਾ ਲੱਗੇ। ਇਹਨਾਂ ਸਵੇਰੇ ਸਾਡੇ ਇੱਥੇ ਬਾਰਾਂ ਚੌਦਾਂ ਭਾਊ ਸੀਗੇ, ਉਹਨਾਂ ਦੇ ਉੱਤੇ ਟੈਂਟ ਸੁੱਟ ਦਿੱਤਾ ਇੱਥੇ, ਤੇ ਸਾਡਾ ਟੈਂਟ ਲਾਹ ਕੇ ਪਰਾਂ ਮਾਰੇ। ਸਾਡੇ ਰਸੋਈ ਦੇ ਭਾਂਡਿਆਂ ਦਾ ਸਾਨੂੰ ਅਜੇ ਅਤਾ ਪਤਾ ਨਹੀਂ ਲੱਗਾ। ਇੱਕ ਸਾਡਾ ਟਰੈਕਟਰ ਟਰਾਲੀ ਨਹੀਂ ਲੱਭਦਾ ਪਿਆ। ਸਾਡੇ ਨਾਲ ਇੱਥੇ ਆ ਕੇ ਗੱਲ ਰੱਖ ਲਈ ਜਾਵੇ ਕਿ ਸਾਡਾ ਉਹ ਸਮਾਨ ਕਿੱਥੇ ਹੈ। ਤੇ ਦੂਜੀ ਗੱਲ, ਉਸ ਧਰਨੇ ਦਾ ਉੱਤੇ ਕੋਈ ਸਬੰਧ ਨਹੀਂ, ਲੋਕਲ ਮੰਗਾਂ ਤੇ ਧਰਨਾ ਆ। ਇੱਥੋਂ ਦੇ ਪ੍ਰਸ਼ਾਸਨ ਨੇ ਤਸ਼ੱਦਦ ਕੀਤਾ, ਐਸਡੀਐਮ ਬਟਾਲਾ ਦੀ ਹਾਜ਼ਰੀ 'ਚ ਹੋਇਆ। ਅਸੀਂ ਉਹਦੇ ਵਾਸਤੇ ਬੈਠੇ ਆ। ਸਾਡਾ ਉਸ ਧਰਨੇ ਦੇ ਉੱਤੇ ਅਸੀਂ ਇਸ ਜਗ੍ਹਾ ਤੇ ਬੈਠਾਂਗੇ।
ਬੋਲੇ ਸੋ ਨਿਹਾਲ।
ਅਸੀਂ ਕਦੇ ਵੀ ਗੱਲ ਕਰਕੇ ਪਿਛਾਂਹ ਨਹੀਂ ਮੁੜਦੇ ਹੁੰਦੇ। ਅਸੀਂ ਇਹ ਨਹੀਂ ਕਿ ਅਸੀਂ ਸੌਵਾਂ ਤੇ ਹਜ਼ਾਰਾਂ ਦੀ ਗਿਣਤੀ 'ਚ ਆ ਗਏ ਆ ਤੇ ਇੰਨੇ ਬੈਠਾਂਗੇ। ਜੋ ਸਾਡਾ ਸ਼ਡਿਊਲ ਬਣਿਆ ਸੀ ਕਿ ਦੋ ਜ਼ੋਨ ਹਰ ਦਿਨ, ਉਹਦੇ ਹਿਸਾਬ ਦੇ ਨਾਲ ਅਸੀਂ ਆਪਣਾ ਇਹ ਜਾਰੀ ਰੱਖਾਂਗੇ। ਤੇ ਚੌਵੀ ਤਰੀਕ ਦੇ ਜਿਹੜੇ ਸਾਡੇ ਐਲਾਨ ਆ ਰੇਲ ਰੋਕੋ ਦੇ, ਉਹਦੇ ਤੋਂ ਪਿਛਾਂਹ ਨਹੀਂ ਜਾਵਾਂਗੇ। ਮਨੂ ਆ ਸਾਡੀ ਦਾਤਰੀ, ਅਸੀਂ ਮਨੂ ਦੇ ਸੋਏ, ਜਿਉਂ ਜਿਉਂ ਮਨੂ ਵੱਢਦਾ ਅਸੀਂ ਦੂਣ ਸਵਾਏ। ਜੇ ਸਰਕਾਰ ਇਸ ਤਰੀਕੇ ਨਾਲ ਹੀ ਦਮਨ ਕਰਨ ਤੇ ਉਤਰੀ ਆ, ਚੱਲ ਐ ਆਜੋ, ਐਦਾਂ ਦੇਖ ਲੈਂਦੇ ਆ ਇਹ ਕੀ ਬਣਦਾ।
ਬੋਲੇ ਸੋ ਨਿਹਾਲ।
ਚਾਹ ਪਕੌੜੇ ਵਾਲੀ ਜਥੇਬੰਦੀ ਚੋਂ ਨਾਮਦਾਨ ਲੈ ਕੇ ਨਹੀਂ ਆਏ, ਕੰਨ ਚ ਕੰਨਾ ਕੁਰਰ ਵਾਲਾ ਵੀ ਨਾਮਦਾਨ ਲੈ ਕੇ ਇੱਥੇ ਨਹੀਂ ਆਏ। ਧਰਾਤਲ ਦੀ ਜੰਗ ਏ, ਖੇਤਾਂ ਦੇ ਪੁੱਤਾਂ ਦੀ ਜੰਗ ਏ, ਖੇਤਾਂ 'ਚ ਲੜਾਂਗੇ, ਧਰਾਤਲ ਤੇ ਬਹਿ ਕੇ ਲੜਾਂਗੇ। ਮੈਨੂੰ ਪਾਸ਼ ਦੀਆਂ ਪੰਕਤੀਆਂ ਯਾਦ ਆਉਂਦੀਆਂ, ਮੈਂ ਘਾਹ ਹਾਂ, ਮੈਂ ਘਾਹ ਹਾਂ, ਮੇਰਾ ਕੀ ਕਰੋਗੇ, ਜਿੱਥੇ ਦਿਲ ਚ ਆਇਆ ਉੱਥੇ ਉਗਾਵਾਂ। ਤਬਾਹ ਕਰ ਦਿਓ, ਵਿਸ਼ਵ ਵਿਦਿਆਲੇ ਢਾਹ ਦਿਓ, ਹੋਸਟਲ ਦੇ ਮਲਬੇ ਬਣਾ ਦਿਓ, ਜਿੱਥੇ ਫਿਰ ਵੀ ਦਿਲ ਕੀਤਾ ਉੱਥੇ ਮੈਂ ਉਗਾਵਾਂ। ਤੇ ਮੈਂ ਘਾਹ ਹਾਂ, ਮੈਂ ਇਹਨਾਂ ਖੇਤਾਂ ਦਾ ਪੁੱਤ ਹਾਂ, ਮੈਨੂੰ ਚਗਲ ਸਵਾਦ ਚੰਗੇ ਨਹੀਂ ਲੱਗਦੇ। ਮੈਂ ਇਸ ਤੰਤਰ ਦੇ ਵਿਰੋਧ ਦੇ ਵਿੱਚ ਛਾਤੀ ਡਾਹ ਕੇ ਖੜਾ, ਤੇ ਮੈਂ ਉਦੋਂ ਤੱਕ ਖੜਾ ਰਹੂੰਗਾ ਜਦੋਂ ਤੱਕ ਮੇਰੀ ਛਾਤੀ ਦੇ ਵਿੱਚ ਮੇਰੀ ਧੜਕਣ ਚੱਲਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਸਾਰੀਆਂ ਚੀਜ਼ਾਂ ਸਾਡੀਆਂ ਇੱਥੇ ਤੁਹਾਡੇ ਸਾਹਮਣੇ ਆ, ਤੁਹਾਡੇ ਵੱਡੇ ਅਫਸਰ ਇੱਥੇ ਬੈਠੇ ਹੋਣਗੇ, ਤੁਸੀਂ ਆਪ ਦੀ ਗੱਲਬਾਤ ਰੱਖ ਲਓ। ਜੇ ਤੁਹਾਨੂੰ ਸਾਡਾ ਕੋਈ ਚੰਗਾ ਲੱਗਦਾ ਤੇ ਠੀਕ ਆ, ਜੇ ਨਹੀਂ ਲੱਗਦਾ ਤੇ ਅਸੀਂ ਆਪ ਦੀ ਜਗ੍ਹਾ ਤੇ ਇੱਥੇ ਫਿਰ ਬੈਠੇ।
ਸਾਨੂੰ ਪਰਖਣ ਦੇ ਸਬੰਧ 'ਚ ਨਾ ਤੁਰੇ। ਜਿਨ੍ਹਾਂ ਲੋਕਾਂ ਦੇ ਵਾਸਤੇ ਸਵੇਰ ਦੀ ਰੋਟੀ ਖਾ ਕੇ ਸ਼ਾਮ ਦੀ ਰੋਟੀ ਖਾਣ ਦੀ ਉਮੀਦ ਜਿਨ੍ਹਾਂ ਨੂੰ ਨਾ ਹੋਵੇ, ਉਹਨਾਂ ਵਾਸਤੇ ਖੁੱਲੇ ਅਸਮਾਨ ਤੇ ਮਹਿਲਾਂ ਦੇ ਵਿੱਚ ਕੋਈ ਵੱਡਾ ਫਰਕ ਨਹੀਂ ਹੁੰਦਾ। ਅਸੀਂ ਤੇ ਆਪਣੀ ਰੋਟੀ ਦੇ ਲਾਲਿਆਂ 'ਚ ਉੱਭਰ ਕੇ ਆਏ ਹੋਏ ਲੋਕ ਹਾਂ। ਸਾਨੂੰ ਆਪਣਾ ਧੰਦਾ, ਪੁਸ਼ਤੈਨੀ ਧੰਦਾ, ਇਹ ਕਿੱਤਾ ਬਚਾਉਣ ਦੇ ਲਈ ਚਾਹੇ ਕੋਈ ਵੀ ਕੀਮਤ ਚੁਕਾਉਣੀ ਪਏ, ਅਸੀਂ ਚੁਕਾਵਾਂਗੇ। ਬਾਕੀ ਬੁਲਾਰੇ ਵੀ ਤੁਹਾਡੇ ਨਾਲ ਗੱਲਬਾਤ ਇਦਾਂ ਹੀ ਰੱਖਦੇ ਰਹਿਣਗੇ। ਤੁਸੀਂ ਬਾਹਲੇ ਪਿਆਰ ਦੇ ਨਾਲ ਬੈਠ ਕੇ ਹੁਣ ਦੌੜਨਾ ਨਹੀਂ। ਵਾਅਦਾ ਕਰਕੇ ਆਪਾਂ ਚੀਮਿਆਂ ਦੀ ਧਰਤੀ ਤੋਂ ਤੁਰੇ ਆ, ਇੱਥੋਂ ਜਾਣਾ ਨਹੀਂ ਜਿੰਨੀ ਦੇਰ ਤੱਕ ਪਾਸਾ ਇੱਕ ਨਹੀਂ ਕਰਦੇ। ਪ੍ਰਸ਼ਾਸਨ ਨਾਲ ਗੱਲ ਵੀ ਹੋਊਗੀ, ਇੱਥੇ ਤੁਹਾਡੇ ਵਿੱਚ ਖੜ ਕੇ ਹੋਊਗੀ। ਦਫ਼ਤਰਾਂ ਵਾਲੀਆਂ ਮੀਟਿੰਗਾਂ ਹੁਣ ਨਹੀਂ ਹੋਣੀਆਂ, ਦਫ਼ਤਰਾਂ ਵਾਲੀਆਂ ਨਹੀਂ ਹੋਣੀਆਂ। ਜੇ ਸਰਵਣ ਪੰਧੇਰ ਤੇ ਜਗਜੀਤ ਡੱਲੇਵਾਲ ਨੇ ਦਫ਼ਤਰ ਚੋਂ ਮੀਟਿੰਗ ਕਰਕੇ ਸਰਕਾਰ ਦੇ ਭਰੋਸੇ ਦੇ ਵਿੱਚੋਂ ਆਹ ਕੁਝ ਖੱਟਿਆ, ਤੇ ਹੁਣ ਚਾਰ ਦੀਵਾਰੀ ਵਾਲੀਆਂ ਮੀਟਿੰਗਾਂ ਤੋਂ ਸਾਡੀ ਕੋਰੀ ਨਾ ਆ। ਜੋ ਤੁਹਾਡੇ ਫੈਸਲੇ ਨੇ ਉਹ ਲੋਕਾਂ ਦੀ ਖੁੱਲੀ ਸਟੇਜ ਦੇ ਵਿੱਚ ਇੱਥੇ ਆ ਕੇ ਬੋਲ ਦਿਓ, ਅਸੀਂ ਉਹਦੇ ਤੇ ਵਿਚਾਰ ਕਰ ਲਾਂਗੇ। ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਹਾਡੇ ਚ ਕੋਈ ਇੱਧਰ ਉੱਧਰ ਨਾ ਜਾਵੇ, ਮੈਂ ਤੁਹਾਡੇ ਤੋਂ ਇਹ ਉਮੀਦ ਰੱਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।